ਸਵਾਗਤ ਹੈ ਜੀ, ਤੁਸੀਂ ਜੁੜੇ news punjab di ਚੈਨਲ ਦੇ ਨਾਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਮੋਗਾ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਵਿਜੇ ਕੁਮਾਰ ਵਰਮਾ, ADGP Internal Security Punjab ਵੱਲੋਂ ਲੋਕਾਂ ਦੇ ਨਾਲ ਇੱਕ ਸੰਪਰਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਤੇ ਨਸ਼ੇ ਨੂੰ ਖਤਮ ਕਰਨ ਦੇ ਲਈ ਲੋਕਾਂ ਦੇ ਸਾਥ ਦੀ ਅਪੀਲ ਵੀ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਸ਼ਿਵੇ ਕੁਮਾਰ ਏਡੀਜੀਪੀ ਵਰਮਾ ਨੇ ਕਿਹਾ ਕਿ ਮੈਂ ਮੋਗਾ ਦੇ ਵਿੱਚ ਤੀਸਰੀ ਵਾਰ ਸੰਪਰਕ ਮੀਟਿੰਗ ਕਰਨ ਲਈ ਪਹੁੰਚਿਆ ਹਾਂ। ਉੱਥੇ ਹੀ ਲੋਕਾਂ ਨਾਲ ਮਿਲ ਕੇ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਵੀ ਲੋਕਾਂ ਨੂੰ ਅਪੀਲ ਕੀਤੀ ਅਤੇ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕਾਫੀ ਪਿੰਡਾਂ ਦੀਆਂ ਪੰਚਾਇਤਾਂ ਨੇ ਇਸ ਵੱਲ ਪੂਰਾ ਸਮਰਥਨ ਦਿੱਤਾ ਅਤੇ ਸਹਿਯੋਗ ਵੀ ਕੀਤਾ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਨੌਜਵਾਨ ਇਸ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ ਹੈ, ਉਸ ਨੂੰ ਨਸ਼ਾ ਛਡਾਉਣ ਅਤੇ ਉਸ ਨੂੰ ਨੌਕਰੀ ਕੋਈ ਪ੍ਰਾਈਵੇਟ ਅਦਾਰੇ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਵੀ ਨੌਕਰੀ ਦੇਣ ਦੇ ਲਈ ਵੀ ਪੰਜਾਬ ਸਰਕਾਰ ਵਚਨਬੱਧ ਹੈ। ਉਹਨਾਂ ਕਿਹਾ ਕਿ ਆਪਾਂ ਨੂੰ ਰਲ ਮਿਲ ਕੇ ਇਸ ਨਸ਼ੇ ਨੂੰ ਜੜੋਂ ਖਤਮ ਕਰਨਾ ਚਾਹੀਦਾ ਹੈ। ਤੁਸੀਂ ਵੱਧ ਤੋਂ ਵੱਧ ਸਾਡੇ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦਾ ਸਾਥ ਦਿਓ, ਆਪਾਂ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ। ਉਹਨਾਂ ਕਿਹਾ ਕਿ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਚੰਗੇ ਭਵਿੱਖ ਲਈ ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾ ਰਹੀ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਇਸ ਮੌਕੇ ਉਹਨਾਂ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਨਵੀਂ ਅਪਡੇਟ ਤੇ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ।
ਤੇ ਇਹ ਜਿਹੜੀ ਉਪਲਬਧੀਆਂ ਅਸੀਂ ਅੱਗੇ ਚਾਲੂ ਰੱਖਣੀਆਂ ਨੇ, ਇਹ ਜਿਹੜਾ ਡਰੱਗਸ ਦਾ ਦਾਗ ਹੈ, ਚਿੱਟਾ ਊਂ ਤਾਂ ਸਫੇਦ ਹੁੰਦਾ ਹੈ, ਉਹਦਾ ਦਾਗ ਦਿਖਦਾ ਵੀ ਨਹੀਂ, ਪਰ ਉਸ ਦਾਗ ਨਾਲ ਕਿੰਨੀਆਂ ਸਾਡੀਆਂ ਜਵਾਨੀਆਂ ਖਰਾਬ ਹੋ ਰਹੀਆਂ ਨੇ, ਕਿੰਨੇ ਸਾਡੇ ਫੈਮਲੀਜ਼ ਖਰਾਬ ਹੋ ਰਹੀਆਂ ਨੇ, ਕਿੰਨੇ ਬੱਚਿਆਂ ਦੇ ਭਵਿੱਖ ਖਰਾਬ ਹੋ ਰਹੇ ਨੇ। ਉਹ ਦਾਗ ਹੈ, ਉਹਨੂੰ ਅਸੀਂ ਮਿਟਾਉਣਾ ਹੈ। ਉਹਦੇ ਵਿੱਚ ਅਸੀਂ ਉਸ ਲੰਬੇ ਰਸਤੇ ਚੋਂ ਬਹੁਤ ਅੱਗੇ ਰਸਤਾ ਤੈਅ ਕਰ ਚੁੱਕੇ ਹਾਂ। ਅਸੀਂ ਹਿੰਮਤ ਨਹੀਂ ਹਾਰਨੀ। ਇਹ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਯੋਗਦਾਨ, ਮੈਂ ਬਾਰ-ਬਾਰ ਇਹ ਚੀਜ਼ ਕਹਿੰਦਾ ਰਿਹਾ, ਸਾਰਿਆਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਕਈ ਤਰੀਕੇ ਦੇ ਉਪਰਾਲੇ ਸਟੇਟ ਲੈਵਲ ਤੇ ਕੀਤੇ, ਜਿਵੇਂ ਕਿ ਜਿਹੜੀ ਸਟੇਟ ਲੈਵਲ ਹੈਲਪਲਾਈਨ ਸੀ, ਜਿਹਦਾ ਡੀਆਈਜੀ ਸਾਹਿਬ ਨੇ ਦੱਸਿਆ ਕਿ ਉਹਦਾ ਬਹੁਤ ਵੱਡਾ ਰਿਜ਼ਲਟ ਆਇਆ ਹੈ। ਮੈਂ ਫਿਰ ਗੁਜ਼ਾਰਿਸ਼ ਕਰਾਂਗਾ ਕਿ ਜੀ ਉਹ ਹੈਲਪਲਾਈਨ ਤੇ ਤੁਸੀਂ ਬੇਝਿਜਕ ਹੋ ਕੇ ਜੋ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਉਹ ਦਿਓ। ਅਸੀਂ ਹਰ ਜ਼ਿਲ੍ਹੇ ਦੇ ਵਿੱਚ ਸਟੇਟ ਲੈਵਲ ਤੇ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ, ਉਹਨਾਂ ਦੀਆਂ ਕੈਪੈਸਿਟੀਆਂ ਵਧਾ ਰਹੇ ਨੇ, ਓਟ ਸੈਂਟਰ ਨੇ, ਉਹਨਾਂ ਦੀ ਕੈਪੈਸਿਟੀ ਵਧਾ ਰਹੇ ਨੇ। ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਯੋਗਦਾਨ ਸਭ ਤੋਂ ਵੱਡਾ ਹੈ। ਹਾਂ, ਅੱਜ ਇਹ ਸੰਪਰਕ ਮੀਟਿੰਗ ਦਾ ਇੱਥੇ ਆਯੋਜਨ ਕੀਤਾ ਹੈ, ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ।
ਪਿਛਲੇ 3 ਮਹੀਨੇ ਤੋਂ ਮੈਂ ਇੱਥੇ ਆ ਰਿਹਾ ਤੇ ਇਸ ਅੱਜ ਜਿਹੜੀ ਸੰਪਰਕ ਮੀਟਿੰਗ ਹੈ, ਉਹਦੇ ਵਿੱਚ ਜਿਹੜਾ ਪਬਲਿਕ ਵੱਲੋਂ ਫੀਡਬੈਕ ਮਿਲਿਆ ਹੈ, ਉਹ ਬੜਾ ਪੋਜ਼ਿਟਿਵ ਹੈ, ਸੁਖਾਵਾਂ ਹੈ, ਕਿਉਂਕਿ ਇਹ ਜਿਹੜੀ ਅਸੀਂ ਮਿਹਨਤ ਕੀਤੀ ਹੈ ਪਿਛਲੇ 3, 3.5 ਮਹੀਨੇ, ਉਹਦਾ ਪਰਿਣਾਮ ਹੈ ਕਿ ਅੱਜ ਪਬਲਿਕ ਆਪ ਕਹਿ ਰਹੀ ਹੈ ਕਿ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਇਨਫੈਕਟ ਮੋਗਾ ਪੁਲਿਸ, ਮੋਗਾ ਜ਼ਿਲ੍ਹਾ ਤੇ ਸਟੇਟ ਪੱਧਰ ਤੇ ਵੀ ਰਿਕਵਰੀਆਂ ਬਹੁਤ ਹੋਈਆਂ। ਤੁਸੀਂ ਆਪ ਸੁਣਿਆ ਹੋਣਾ ਹੈ ਕਿ ਨਸ਼ਾ ਮਿਲਣਾ ਬੰਦ ਹੋ ਗਿਆ, ਇੰਨਾ ਘਟ ਗਿਆ ਕਿ ਉਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਤੇ ਇਸ ਲਈ ਪੰਜਾਬ ਪੁਲਿਸ ਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਅਸੀਂ ਮਿਹਨਤ ਕੀਤੀ ਤੇ ਅਸੀਂ ਇਸ ਰਸਤੇ ਤੱਕ ਪਹੁੰਚ ਚੁੱਕੇ ਹਾਂ।
ਸਰ, ਲੱਗ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ ਜਿਹੜੇ ਐਡਿਕਟ ਸੀਗੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ ਹੀ ਭੇਜਿਆ ਜਾਂਦਾ ਸੀ, ਹੁਣ ਪੁਲਿਸ ਵੱਲੋਂ ਉਹਨਾਂ ਤੇ ਕਾਰਵਾਈ ਕਰਕੇ ਰੀਹੈਬਿਲਿਟੇਸ਼ਨ ਸੈਂਟਰ ਭੇਜਿਆ ਜਾ ਰਿਹਾ, ਉਹਦੇ ਨਾਲ ਵੀ ਕਾਫੀ ਫਰਕ ਪਿਆ?
ਨਹੀਂ, ਅਸੀਂ ਤਾਂ ਪਹਿਲਾਂ ਤੋਂ ਹੀ ਮੋਟੀਵੇਟ ਕਰ ਰਹੇ ਸੀ। ਅਸੀਂ ਫੈਮਲੀਜ਼ ਨੂੰ ਵੀ ਮੋਟੀਵੇਟ ਕਰਦੇ ਸੀ, ਅਸੀਂ ਪੰਚਾਇਤ ਨੂੰ ਵੀ ਮੋਟੀਵੇਟ ਕਰਦੇ ਸੀ ਕਿ ਬਈ ਉਹਨਾਂ ਨੂੰ ਰੀਹੈਬਿਲਿਟੇਟ ਕਰਾਓ। ਪਰ ਜਿਹੜਾ ਹੁਣ ਉਪਰਾਲਾ ਕੀਤਾ ਹੈ, ਉਹਦੇ ਵਿੱਚ ਅਸੀਂ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਵਿੱਚ ਨੰਬਰ ਆਫ ਬੈੱਡਸ ਵੀ ਬੜ੍ਹਾਏ ਹੈ, ਓਟ ਸੈਂਟਰ ਦੇ ਵਿੱਚ ਨੂੰ ਹੋਰ ਗੀਅਰ ਅਪ ਕੀਤਾ ਹੈ, ਉਹਦੇ ਰਜਿਸਟ੍ਰੇਸ਼ਨ ਵਧੀ ਹੈ। ਇਹਦੇ ਵਿੱਚ ਪਬਲਿਕ ਦਾ ਬੜਾ ਸਹਿਯੋਗ ਹੈ, ਪਬਲਿਕ ਦਾ ਸਹਿਯੋਗ ਹੈ ਤੇ ਅਸੀਂ ਤਾਂ ਗੀਅਰਡ ਅਪ ਹੈ।
ਸਰ, ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਜੀ ਨਸ਼ੇ ਨੂੰ ਖਤਮ ਕਰਨ ਲਈ?
ਜਿਹੜੇ ਉਪਰਾਲੇ ਚੱਲ ਰਹੇ ਨੇ, ਉਹਨਾਂ ਨੂੰ ਹੋਰ ਜ਼ੋਰਾਂ ਨਾਲ ਚਲਾਇਆ ਜਾ ਰਿਹਾ। ਪਲੱਸ ਇਸ ਵੇਲੇ ਜਿਹੜਾ ਮੇਨ ਉਪਰਾਲੇ ਚੱਲ ਰਹੇ ਨੇ, ਉਹ ਹੈ ਕਿ ਡਰੱਗ ਡੀ ਐਡਿਕਸ਼ਨ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ। ਸਪਲਾਈ ਰੋਕਣ ਲਈ ਅਸੀਂ ਆਲਰੇਡੀ ਬਹੁਤ ਕੁਝ ਕਰ ਚੁੱਕੇ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਰੋਜ਼ਗਾਰ ਵੱਲ ਜਿਹੜਾ ਹੈ, ਉਹ ਸਟੇਟ ਗਵਰਨਮੈਂਟ ਨੇ ਸ਼ੁਰੂ ਕਰਤਾ ਹੈ। ਜਿਹੜੀ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਹੈ, ਉਹਦਾ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ ਤੇ ਆਲਰੇਡੀ ਇਨ ਪਲੇਸ ਹੈ। ਉਹਦੇ ਵਿੱਚ ਵੀ ਹੁਣ ਕਾਫੀ ਜ਼ੋਰ ਦਿੱਤਾ ਜਾ ਰਿਹਾ ਹੈ ਤਾਂ ਕਿ ਜਿਹੜੇ ਜਿਹੜੇ ਬੱਚੇ ਨਸ਼ਾ ਛੱਡਦੇ ਹੈ, ਉਹ ਕੋਈ ਨਾ ਕੋਈ ਰੋਜ਼ਗਾਰ ਫੜ ਲੈਣ ਤੇ ਆਪਣੀ ਰੋਜੀ ਰੋਟੀ ਚਲਾ ਸਕਣ।
ਸਰ, ਪਿੰਡਾਂ ਦੇ ਲੋਕ ਵੀ ਪਹੁੰਚੇ ਨੇ, ਕੀ ਕਹਿਣਾ ਉਹਨਾਂ ਦਾ? ਕਿਵੇਂ ਨਸ਼ਾ ਜਿਹੜਾ ਹੁਣ ਕਿੰਨੀ ਕੁ ਜਿਹੜੀ ਆ ਪਿੰਡਾਂ ਦੇ ਵਿੱਚ ਰੋਕ ਹੋਈ ਆ? ਕੋਈ ਪਿੰਡਾਂ ਵਾਲਿਆਂ ਨੇ ਕੋਈ ਮੰਗਿਆ ਕਿ ਕਿਸ ਤਰ੍ਹਾਂ ਦੇ ਸਾਨੂੰ ਉੱਥੇ ਮਾਹੌਲ ਚਾਹੀਦਾ ਜਾਂ ਕਿੱਦਾਂ ਦਾ ਹੈ, ਕਿਵੇਂ?
ਅੱਜ ਦੀ ਮੀਟਿੰਗ ਦੇ ਵਿੱਚ ਤਾਂ ਜਿਹੜੇ ਵੀ ਇੱਥੇ ਪੰਚਾਇਤਾਂ ਆਈਆਂ ਹੈ, ਪਿੰਡ ਵਾਲੇ ਆਏ ਹੈ, ਉਹਨਾਂ ਦਾ ਫੀਡਬੈਕ ਕਾਫੀ ਚੰਗਾ ਮਿਲਿਆ ਹੈ ਕਿ ਉਹਨਾਂ ਦੇ ਪਿੰਡਾਂ ਵਿੱਚ ਨਸ਼ਾ ਰੁਕ ਗਿਆ, ਜਿਹੜੇ ਬੱਚੇ ਸੀਗੇ ਉਹ ਜਾਂ ਤਾਂ ਸੈਂਟਰ ਚਲੇ ਗਏ ਜਾਂ ਓਟ ਸੈਂਟਰ ਆ ਗਏ। ਉਹਨਾਂ ਨੇ ਭਰੋਸਾ ਵੀ ਦਿਲਾਇਆ ਹੈ ਕਿ ਜੀ ਅਸੀਂ ਦਿਨ ਰਾਤ ਚੌਕਸੀ ਕਰ ਰਹੇ ਨੇ ਕਿ ਅਗਰ ਇਹੋ ਜਿਹੀ ਕੋਈ ਗੱਲ ਸਾਹਮਣੇ ਆਂਦੀ ਹੈ। ਮੈਂ ਇਹ ਵੀ ਦੱਸਿਆ ਸੀਗਾ ਕਿ ਜਿਹੜੀ ਸਟੇਟ ਹੈਲਪਲਾਈਨ ਹੈ, ਉਹਦੇ ਰਿਜ਼ਲਟ ਵੀ ਬੜੇ ਚੰਗੇ ਹੈ ਤੇ ਮੈਂ ਇਹਨਾਂ ਨੂੰ ਹੁੰਗਾਰਾ ਵੀ ਦਿੱਤਾ ਹੈ ਕਿ ਵੀ ਅਸੀਂ ਇਹ ਸਪੀਡ ਬਣਾਈ ਰੱਖਣੀ ਹੈ।
ਤੇ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਸੀ ਸਰ, ਉਹਨਾਂ ਦਾ ਕੋਈ ਫਾਇਦਾ ਹੋ ਰਿਹਾ?
ਹਾਂ, ਡੈਫੀਨੇਟਲੀ ਫਾਇਦਾ ਹੋ ਰਿਹਾ ਹੈ। ਕਾਉਂਸਲਿੰਗ ਦੇ ਵਿੱਚ ਵੀ ਫਾਇਦਾ ਹੋ ਰਿਹਾ ਹੈ। ਜਿਹੜੇ ਬੱਚਿਆਂ ਨੂੰ ਆਇਡੈਂਟੀਫਾਈ ਕਰਨਾ ਤੇ ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਭੇਜਣਾ ਜਾਂ ਓਟ ਸੈਂਟਰ ਭੇਜਣਾ, ਫੈਮਲੀਆਂ ਨੂੰ ਸਾਂਭਣਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਦਾ ਰੋਲ ਬੜਾ ਪੋਜ਼ਿਟਿਵ ਨਜ਼ਰ ਆ ਰਿਹਾ ਹੈ ਜੀ।